ਮਿਹਨਤ ਦਾ ਪੈਸਾ ਸਾਡਾ ਵਿਅਰਥ ਨਾ ਜਾਵੇ, ਉਸ ਨੂੰ ਅਸੀਂ ਸਹੀ ਢੰਗ ਨਾਲ ਯੂਜ਼ ਕਰ ਲਈਏ। ਉਸ ਦੇ ਚੱਲਦੇ ਹੋਏ ਅਸੀਂ ਇੱਕ ਵੀਡੀਓ ਬਣਾਉਣ ਜਾ ਰਹੇ ਆਪਣੇ ਦਰਸ਼ਕਾਂ ਦੇ ਲਈ, ਤੇ ਜਿਸ ਦੇ ਚੱਲਦੇ ਅਸੀਂ ਪਹੁੰਚੇ ਆ ਮਹਿਤਪੁਰ ਵਿਖੇ ਸ਼ਿਵਾ ਸਟੀਲ ਦੇ ਸ਼ੋਰੂਮ ਤੇ। ਤੇ ਇਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਇਹਨਾਂ ਦਾ ਜੋ ਮਟੀਰੀਅਲ ਹੈ ਉਸ ਨੂੰ ਸਿਉਂਕ ਨਹੀਂ ਲੱਗਦੀ ਅਤੇ ਨਾ ਹੀ ਉਹਨਾਂ ਨੂੰ ਕਦੇ ਜੰਗ ਲੱਗਦਾ ਹੈ।
ਸਾਰਾ ਹੀ ਸਾਡਾ ਲੌਕ ਸਿਸਟਮ ਹੈਗਾ, ਇਹਦੇ ਵਿੱਚ ਜੰਗ ਲੱਗਣ ਦਾ ਕੋਈ ਜਿਹੜਾ ਨਾ ਸਕੋਪ ਨਹੀਂ ਹੈਗਾ। ਸਾਡਾ ਸੀ ਐਨ ਸੀ ਪ੍ਰੋਡਕਟ ਹੋਣ ਕਰਕੇ ਸਾਡੀ ਲੇਬਰ ਕੋਸਟ ਘਟਦੀ ਹੈ ਤੇ ਸਾਡਾ ਉਹਨਾਂ ਅਸੀਂ ਉਹਨੂੰ ਸਸਤਾ ਕਰਕੇ ਹੀ ਦਿੰਦੇ ਹਾਂ।
ਸੀ ਐਮ ਸੀ ਮਸ਼ੀਨਾਂ ਕਹਿ ਰਹੇ ਨੇ ਕਿ ਉਹ ਮਸ਼ੀਨਾਂ ਇਹਨਾਂ ਦੇ ਕੋਲ ਵਰਕਸ਼ਾਪ ਦੇ ਵਿੱਚ ਮੌਜੂਦ ਹੈ, ਜਿਹੜੀਆਂ ਮਸ਼ੀਨਾਂ ਵੱਡੇ ਵੱਡੇ ਸ਼ਹਿਰ, ਜੇ ਗੱਲ ਕਰੀਏ ਤਾਂ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਮੌਜੂਦ ਨੇ। ਅਜਿਹੀ ਸੁਵਿਧਾ ਤੁਹਾਨੂੰ ਛੋਟੇ ਸ਼ਹਿਰ ਦੇ ਵਿੱਚ ਮਿਲਣ ਜਾ ਰਹੀ ਹੈ।
ਪ੍ਰੈਸਾਂ ਹੈਗੀਆਂ ਜਿਹੜੀਆਂ ਛੋਟੀ ਛੋਟੀਆਂ ਦੁਕਾਨਾਂ ਦੇ ਲੈ ਕੇ ਬੈਠੇ ਹੈਗੇ, ਇਹ ਔਰ ਉਹਦੇ 'ਚ ਤਾਂ ਜ਼ਮੀਨ ਅਸਮਾਨ ਦਾ ਫਰਕ ਹੈਗਾ। ਇਹਦਾ ਮਟੀਰੀਅਲ ਬਣਿਆ ਹੈਗਾ ਇੱਕਦਮ, ਉਹ ਕਹਿੰਦੇ ਨਾ ਇਹ ਤੱਕਲੇ ਵਾਂਗੂ ਸਿੱਧਾ ਮਟੀਰੀਅਲ ਹੈਗਾ। ਤੇ ਅਸੀਂ ਗ੍ਰਾਹਕ ਨੂੰ ਰੱਬ ਮੰਨ ਕੇ ਹੀ ਉਹਨਾਂ ਦਾ ਕੰਮ ਕਰਦੇ ਹੈਗੇ। ਜੇ ਦੇਖੋ ਰੱਬ ਨਾਲ ਧੋਖਾ ਤੇ ਸਭ ਨਾਲ ਧੋਖਾ। ਕੰਪਿਊਟਰਾਈਜ਼ ਸਿਸਟਮ ਹੈ, ਇਹਦੇ ਵਿੱਚ ਆਪਾਂ ਪੁਆਇੰਟ ਜ਼ੀਰੋ ਜ਼ੀਰੋ ਆ ਜਿੱਦਾਂ ਕਿ ਤੁਹਾਨੂੰ ਨੂਮੈਰਿਕ ਸਾਰੇ ਦਿਖ ਰਹੇ ਹੈ, ਇਹਨਾਂ ਨੂਮੈਰਿਕਾਂ ਦੇ ਵਿੱਚ ਆਟੋਮੈਟਿਕ ਜਿਹੜਾ ਹੈ ਨਾ ਆਟੋਮੈਟਿਕ ਐਡਜਸਟਮੈਂਟ ਹੁੰਦੀ ਹੈ। ਵੱਖਰਾ ਇਹ ਹੈ ਕਿ ਸਾਡੀ ਜਿਹੜੀ ਹੈ ਨਾ ਜਿੱਦਾਂ ਤੇਤੀ ਐਮ ਐਮ ਦੀ ਹੈਗੀ ਆ ਜੀ, ਉਹ ਇੱਧਰ ਵੀ ਉਨੀ ਹੋਏਗੀ, ਇੱਥੇ ਵੀ ਉਨੀ ਹੋਏਗੀ ਤੇ ਇੱਥੇ ਵੀ ਉਨੀ ਹੋਏਗੀ। ਠੀਕ ਹੈ ਜੀ, ਇੱਕੋ ਹੀ ਹੋਏਗਾ,
ਸਾਰੀ ਉਦੋਂ ਹੀ ਹੋਏਗੀ, ਇੱਕੋ ਸੇਮ ਹੋਏਗੀ। ਐਕੂਰੇਸੀ ਬਣਦੀ ਹੈ ਜੋ ਸਿਰਫ ਤੁਹਾਨੂੰ ਮਿਲੇਗੀ ਮਹਿਤਪੁਰ ਵਿਖੇ ਸ਼ਿਵਾ ਸਟੀਲ ਤੇ।
ਸਟੀਲ।
ਤੇ ਇਹਨਾਂ ਦਾ ਐਡਰੈਸ ਇੱਕ ਵਾਰ ਬਾਊ ਜੀ, ਐਡਰੈਸ ਫਿਰ ਦੱਸ ਦਿਓ ਆਪਣਾ।
ਮਤਲਬ ਸਾਈਡ ਤੇ ਲੱਗਿਆ ਮਾਲ ਦੇਖਣਾ ਹੋਵੇ ਤਾਂ ਉਹ ਵੀ ਦਿਖਾ ਦਾਂਗੇ। ਸਾਡੇ ਇੱਥੇ ਆ ਕੇ ਕੁਆਲਿਟੀ ਪ੍ਰੋਡਕਟ ਚੈੱਕ ਕਰਨਾ ਹੋਵੇ ਆਪਾਂ ਉਹ ਵੀ ਡੈਮੋ ਦੇ ਦਾਂਗੇ। ਜਿੱਦਾਂ ਵੀ ਉਹਨਾਂ ਨੂੰ ਤਸੱਲੀ ਚਾਹੀਦੀ ਹੈਗੀ ਆਪਾਂ ਤਸੱਲੀ ਬਖਸ਼ ਉਹਨਾਂ ਨੂੰ ਤਸੱਲੀ ਕਰਕੇ ਭੇਜਾਂ।
ਸੁਪਨਿਆਂ ਦਾ ਘਰ ਬਣਾਉਣ ਦੇ ਲਈ ਤੁਸੀਂ ਹੁਣ ਜੇ ਸੋਚ ਲਿਆ ਹੈ ਤਾਂ ਡਰਨ ਦੀ ਜ਼ਰੂਰਤ ਨਹੀਂ ਹੈ। ਤੁਹਾਡੇ ਪੈਸੇ ਦੀ ਸਹੀ ਵੈਲਿਊਏਸ਼ਨ ਅਸੀਂ ਕਰਨ ਜਾ ਰਹੇ ਹਾਂ, ਜਿਸ ਦੇ ਮਕਸਦ ਦੇ ਨਾਲ ਅਸੀਂ ਪਹੁੰਚੇ ਸੀਗੇ ਸ਼ਿਵਾ ਸਟੀਲ ਮਹਿਤਪੁਰ ਵਿਖੇ।
ਸੋਨੇ ਤੇ ਸੁਹਾਗੇ ਵਾਲੀ ਗੱਲ ਵੀ ਜ਼ਰੂਰ ਹੋ ਗਈ ਹੈ, ਕਿਉਂਕਿ ਇਸ ਵੀਡੀਓ ਨੂੰ ਸ਼ੇਅਰ ਕਰਨ ਤੇ ਮਿਲਣ ਜਾ ਰਹੇ ਆ ਤੁਹਾਨੂੰ ਅਸ਼ੋਰ ਗਿਫਟ ਤੇ ਨਾਲ ਹੀ ਮਿਲੇਗਾ ਬਿੱਲ ਉੱਤੇ ਵੱਧ ਤੋਂ ਵੱਧ ਡਿਸਕਾਊਂਟ। ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime ਤੇ ਮੈਂ ਹਾਂ rakeshrana। ਜਦੋਂ ਅਸੀਂ ਇੱਕ ਸੁਪਨਿਆਂ ਦਾ ਘਰ ਬਣਾਉਂਦੇ ਆ ਤਾਂ ਹਰ ਇੱਕ ਚੀਜ਼ ਬੜੀ ਸੋਚ ਸਮਝ ਕੇ ਅਸੀਂ ਉਸ ਸੁਪਨਿਆਂ ਦੇ ਘਰ ਦੇ ਵਿੱਚ ਵਰਤਦੇ ਹਾਂ ਤੇ ਇੱਕ ਇੱਕ ਪੈਸਾ ਜਦੋਂ ਅਸੀਂ ਲਗਾਉਂਦੇ ਹਾਂ ਤਾਂ ਆਪਣੀ ਮਿਹਨਤ ਦਾ ਪੈਸਾ ਸਾਡਾ ਵਿਅਰਥ ਨਾ ਜਾਵੇ, ਉਸ ਨੂੰ ਅਸੀਂ ਸਹੀ ਢੰਗ ਨਾਲ ਯੂਜ਼ ਕਰ ਲਈਏ। ਉਸ ਦੇ ਚੱਲਦੇ ਹੋਏ ਅਸੀਂ ਇੱਕ ਵੀਡੀਓ ਬਣਾਉਣ ਜਾ ਰਹੇ ਆਪਣੇ ਦਰਸ਼ਕਾਂ ਦੇ ਲਈ ਤੇ ਜਿਸ ਦੇ ਚੱਲਦੇ ਅਸੀਂ ਪਹੁੰਚੇ ਹਾਂ ਮਹਿਤਪੁਰ ਵਿਖੇ ਸ਼ਿਵਾ ਸਟੀਲ ਦੇ ਸ਼ੋਰੂਮ ਤੇ। ਤੇ ਇਹਨਾਂ ਵੱਲੋਂ ਦਾਅਵਾ ਕੀਤਾ ਜਾਂਦਾ ਹੈ ਕਿ ਇਹਨਾਂ ਦਾ ਜੋ ਮਟੀਰੀਅਲ ਹੈ ਉਸ ਨੂੰ ਸਿਉਂਕ ਨਹੀਂ ਲੱਗਦੀ ਅਤੇ ਨਾ ਹੀ ਉਹਨਾਂ ਨੂੰ ਕਦੇ ਜੰਗ ਲੱਗਦਾ ਹੈ। ਤੇ ਗੱਲਬਾਤ ਕਰਾਂਗੇ ਕਿ ਅਜਿਹੀ ਕਿਹੜੀ ਟੈਕਨੀਕ ਦੇ ਨਾਲ ਇਹਨਾਂ ਵੱਲੋਂ ਇਹ ਸਮਾਨ ਤਿਆਰ ਕੀਤਾ ਜਾਂਦਾ ਹੈ ਜੋ ਅਜਿਹਾ ਵੱਡਾ ਦਾਅਵਾ ਇਹਨਾਂ ਵੱਲੋਂ ਕੀਤਾ ਗਿਆ। ਤੇ ਆਓ ਚੱਲਦੇ ਹਾਂ ਸ਼ਿਵਾ ਸਟੀਲ ਮਹਿਤਪੁਰ ਵਿਖੇ।
ਤੁਹਾਡੇ ਸ਼ੋਰੂਮ 'ਚ ਆਏ, ਬੜਾ ਨਾਮ ਸੁਣਿਆ ਸੀ, ਬੜੇ ਦਾਅਵੇ ਕੀਤੇ ਜਾ ਰਹੇ ਆ ਤੁਹਾਡੇ ਵੱਲੋਂ, ਉਸ ਦੇ ਲਈ ਅਸੀਂ ਪਹੁੰਚੇ ਆ ਤੁਹਾਡੇ ਸ਼ੋਰੂਮ ਦੇ ਵਿੱਚ।
ਹਾਂਜੀ, ਨਮਸਕਾਰ ਜੀ। ਮੈਂ ਪੰਜਾਬ ਟੀਵੀ ਦਾ ਆਪਣੇ ਸ਼ੋਰੂਮ 'ਤੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਧੰਨਵਾਦ ਸਰ, ਧੰਨਵਾਦ ਸਰ। ਤੁਹਾਡੇ ਦਾਅਵਿਆਂ ਬਾਰੇ ਗੱਲ ਕਰਾਂਗੇ। ਤੁਸੀਂ ਦਾਅਵੇ ਕੀਤੇ ਹੈ, ਇੱਕ ਪ੍ਰੋਡਕਟ ਤੁਸੀਂ ਤਿਆਰ ਕਰ ਰਹੇ ਹੋ ਜਿਨ੍ਹਾਂ ਨੂੰ ਕਦੇ ਜੰਗ ਨਹੀਂ ਲੱਗਦਾ। ਇਹ ਸੱਚਾਈ ਜਾਣਨ ਦੇ ਲਈ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ ਜੀ। ਅਜਿਹਾ ਦਾਅਵਾ ਕਿਵੇਂ ਕਰ ਰਹੇ ਹੋ ਜੀ ਤੁਸੀਂ?
ਹਾਂਜੀ ਹਾਂਜੀ, ਇਹ ਸੱਚਾਈ ਹੈ ਜੀ ਬਿਲਕੁਲ ਜੀ। ਜਿਹੜੀਆਂ ਆਪਾਂ ਚੁਗਾਠਾਂ ਅੱਜ ਬਣਾ ਰਹੇ ਹੈਗੇ ਆ ਜਾਂ ਸਾਰੇ ਪੰਜਾਬ ਹਿਮਾਚਲ 'ਚ ਬਣਦੀਆਂ ਹੈਗੀਆਂ, ਅਸੀਂ ਵੀ ਉਸੇ ਤਰ੍ਹਾਂ ਦਾ ਪ੍ਰੋਡਕਟ ਬਣਾ ਰਹੇ ਹੈਗੇ। ਅਤੇ ਇਹ ਇੱਕ ਜਾਪਾਨੀ ਸ਼ੀਟ ਦੀ ਚਾਦਰ ਕਹਿੰਦੇ ਆ ਇਹਨੂੰ, ਅਤੇ ਇਹ ਜਿਹੜੀ ਚਾਦਰ ਹੈ ਇਹਨੂੰ ਲਗਭਗ ਕੰਪਨੀ ਦਾ ਦਾਅਵਾ ਹੈ ਕਿ ਪੱਚੀ ਤੋਂ ਤੀਹ ਸਾਲ ਤੱਕ ਇਹਨੂੰ ਜਰ ਨਹੀਂ ਲੱਗਦਾ, ਸਿਉਂਕ ਨਹੀਂ ਲੱਗਦੀ, ਅਤੇ ਬਣਨ ਤੋਂ ਬਾਅਦ ਇਹਦੀ ਫਿਨਿਸ਼ਿੰਗ ਜਿਹੜੀ ਹੈ ਲੱਕੜ ਦੀ ਤਰ੍ਹਾਂ ਆਉਂਦੀ ਹੈ। ਅਤੇ ਅਸੀਂ ਜਿਹੜਾ ਸਾਰਾ ਜਿਹੜਾ ਪ੍ਰੋਡਕਟ ਹੈ ਸੀ ਐਨ ਸੀ ਮਸ਼ੀਨਾਂ ਦੇ ਰਾਹੀਂ ਬਣਾਉਂਦੇ ਹਾਂ, ਅਤੇ ਸਾਡੀ ਕਟਿੰਗ, ਪ੍ਰੈਸ ਬ੍ਰੇਕ ਅਤੇ ਵੈਲਡਿੰਗ ਵਗੈਰਾ ਸਾਰਾ ਜਿਹੜਾ ਇਹ ਕੰਮ ਹੈ ਸਾਡਾ ਆਟੋਮੈਟਿਕਲੀ ਸੀ ਐਨ ਸੀ ਮਸ਼ੀਨਾਂ ਦੇ ਕੀਤਾ ਜਾਂਦਾ ਹੈ। ਅਤੇ ਅਸੀਂ ਜਿਹੜਾ ਆਪਣਾ ਪ੍ਰੋਡਕਟ ਹੈ ਸਭ ਤੋਂ ਵਧੀਆ ਅਤੇ ਸਭ ਤੋਂ ਸਸਤਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਅਤੇ ਸਾਡਾ ਜਿਹੜਾ ਇਹ ਪ੍ਰੋਡਕਟ ਹੈ ਹਿਮਾਚਲ ਅਤੇ ਪੰਜਾਬ ਦੇ ਜਿਹੜੇ ਨੇੜੇ ਨੇੜੇ ਸਾਰੇ ਜਿਹੜੇ ਸਾਡੇ ਸ਼ਹਿਰ ਹੈਗੇ, ਪਿੰਡ ਹੈਗੇ, ਉੱਥੇ ਸਾਰਾ ਸਪਲਾਈ ਹੁੰਦਾ ਹੈਗਾ। ਅਤੇ ਸਾਡੇ ਕੋਲ ਜਿਹੜਾ ਹੋਰ ਵੀ ਜਿਹੜੇ ਛੋਟੀਆਂ ਛੋਟੀਆਂ ਦੁਕਾਨਾਂ ਵਾਲੇ ਹੈ, ਉਹ ਸਾਡੇ ਕੋਲ ਆ ਕੇ ਸਾਡੇ ਕੋਲੋਂ ਬੈਂਡ ਕੀਤਾ ਹੋਇਆ ਮਾਲ ਵੀ ਲੈ ਜਾਂਦੇ ਹੈ। ਜਿਹੜਾ ਇਹ ਮਾਲ ਹੈ ਉਹ ਉਹਨਾਂ ਨੂੰ ਆਪਾਂ ਬਾਈ ਵੇਟ ਜਾਂ ਰਨਿੰਗ ਦੇ ਹਿਸਾਬ ਨਾਲ ਜੋ ਵੀ ਸਾਡਾ ਸਿਸਟਮ ਹੈਗਾ ਉਹ ਸੇਲ ਕਰਦੇ ਹੈਗੇ।
ਜਾਣਨੇ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਦੋਂ ਤੁਸੀਂ ਇਹ ਤਿਆਰ ਕਰਦੇ ਹੋ ਤਾਂ ਇੱਕ ਫਿਨਿਸ਼ਿੰਗ ਬੜੀ ਜ਼ਰੂਰੀ ਹੁੰਦੀ ਹੈ। ਫਿਨਿਸ਼ਿੰਗ ਦਿੰਦੇ ਹੋ ਤੁਸੀਂ, ਵੈਲਡਿੰਗ ਟਾਂਕਾ ਵੀ ਲਗਾਉਂਦੇ ਹੋ, ਕੋਈ ਜੱਜਮੈਂਟ ਕੀਤੀ ਜਾ ਸਕਦੀ ਹੋ ਵੈਲਡਿੰਗ ਟਾਂਕੇ ਦੀ ਜਿਹੜੀ ਤੁਸੀਂ ਕਰਦੇ ਹੋ?
ਨਹੀਂ ਨਹੀਂ ਨਹੀਂ, ਜਿਹੜੀ ਸਾਡੀ press brake machine C N C ਹੈਗੀ ਨਾ, ਇਹਨੂੰ ਇੱਕ ਤਰ੍ਹਾਂ ਦਾ ਜੁਆਇੰਟਲੈਸ ਮਟੀਰੀਅਲ ਆਖਦੇ। ਕਿਉਂ
ਮਤਲਬ ਤੁਸੀਂ ਵੈਲਡਿੰਗ ਨਹੀਂ ਕਰਦੇ, ਜੁਆਇੰਟ ਲਗਾਉਂਦੇ ਹੋ।
ਜੁਆਇੰਟ ਲਗਾਉਂਦੇ ਹੈਗੇ ਅਤੇ ਤੁਹਾਡਾ ਜਿਹੜਾ ਜੋੜ ਹੈ ਤੁਹਾਨੂੰ ਕਿਤੇ ਨਜ਼ਰ ਨਹੀਂ ਆਏਗਾ ਕਿ ਆਪਾਂ ਵੈਲਡਿੰਗ ਕਿੱਥੇ ਕੀਤੀ ਹੈ। ਇੱਕ ਤਰ੍ਹਾਂ ਦਾ ਇਹ ਲੱਕੜ ਫਿਨਿਸ਼ਿੰਗ ਬਾਅਦ ਦੇ ਵਿੱਚ ਜਿਸ ਵੇਲੇ ਸਾਡਾ ਇਹਦੇ 'ਤੇ ਪੋਲਿਸ਼ ਵਗੈਰਾ ਹੋ ਜਾਂਦਾ ਅਤੇ ਉਹ ਸਾਰਾ ਜਿਹੜਾ ਹੈ ਨਾ, ਜਿਸ ਵੇਲੇ ਆਪਾਂ ਕਹਿ ਲਓ ਕਿ ਪੇਂਟ, ਡੁੱਕੋ ਪੇਂਟ ਵਗੈਰਾ ਕਰਾਉਂਦੇ ਹੈਗੇ, ਤਾਂ ਉਹਦੇ 'ਤੇ ਰੇਸ਼ਾ ਪਾ ਕੇ ਅਤੇ ਸਾਰੇ ਦਾ ਸਾਰਾ ਜਿਹੜਾ ਨਾ ਲੱਕੜ ਟੱਚ ਹੀ ਇਹਦਾ ਨਜ਼ਰ ਆਉਂਦਾ ਹੈਗਾ।
ਜੇ ਵੈਲਡਿੰਗ ਹੋਵੇ ਤਾਂ ਸ਼ਾਇਦ ਜੰਗ ਲੱਗ ਜਾਂਦਾ ਹੈ, ਤੁਸੀਂ ਸਿਰਫ ਜੋੜ ਲਗਾਉਂਦੇ ਹੋ, ਇਸ ਕਰਕੇ ਜੰਗ ਵਗੈਰਾ ਨਹੀਂ ਲੱਗੀ।
ਹਾਂਜੀ ਹਾਂਜੀ ਹਾਂਜੀ, ਸਾਡੀ ਵੈਲਡਿੰਗ ਦਾ ਇਹਦੇ 'ਚ ਕੋਈ ਪ੍ਰੋਸੈਸ ਨਹੀਂ ਹੈਗਾ। ਜਿਹੜਾ ਸਾਰਾ ਹੀ ਸਾਡਾ ਲੌਕ ਸਿਸਟਮ ਹੈਗਾ, ਇਹਦੇ ਵਿੱਚ ਜੰਗ ਲੱਗਣ ਦਾ ਕੋਈ ਜਿਹੜਾ ਨਾ ਸਕੋਪ ਨਹੀਂ ਹੈਗਾ।
ਇਸ ਤਰ੍ਹਾਂ ਤਾਂ ਨਹੀਂ ਹੈ ਕਿ ਜਿੱਦਾਂ ਤੁਸੀਂ ਵੈਲਡਿੰਗ ਨਹੀਂ ਕਰਦੇ, ਤੁਸੀਂ ਜੋੜ ਲਗਾਉਂਦੇ ਹੋ ਤਾਂ ਮਹਿੰਗਾ ਪੈ ਜਾਂਦਾ ਹੋਊਗਾ ਪ੍ਰੋਡਕਟ?
ਨਹੀਂ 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 ਸਾਡਾ ਸਭ ਤੋਂ ਸਸਤਾ ਹੈਗਾ, ਮਹਿੰਗੇ ਹੋਣ ਦਾ ਇਹਦੇ 'ਚ ਨਹੀਂ ਹੈ। ਸਾਡਾ ਸੀ ਐਨ ਸੀ ਪ੍ਰੋਡਕਟ ਹੋਣ ਕਰਕੇ ਸਾਡੀ ਲੇਬਰ ਕੋਸਟ ਘਟਦੀ ਹੈ ਅਤੇ ਸਾਡਾ ਉੱਦਾਂ ਅਸੀਂ ਉਹਨੂੰ ਸਸਤਾ ਕਰਕੇ ਹੀ ਦਿੰਦੇ ਹਾਂ।
ਜੇਕਰ ਤੁਹਾਨੂੰ ਕੋਈ ਕੋਲ ਵਗੈਰਾ ਆਉਂਦੀ ਹੈ ਤਾਂ ਤੁਸੀਂ ਉਹਨਾਂ ਦੇ ਘਰ ਜਾ ਕੇ ਵਿਜ਼ਿਟ ਵੀ ਕਰ ਲੈਂਦੇ ਹੋ ਜੀ?
ਹਾਂਜੀ ਹਾਂਜੀ, ਸਾਈਡ ਵਿਜਿਟ 'ਤੇ ਤਾਂ ਅਸੀਂ ਜਾਂਦੇ ਹੀ ਹਾਂ ਜੀ। ਸਾਡਾ ਕੰਮ ਜਾਣਾ ਹੀ ਹੈ, ਲੋਕਾਂ ਨੂੰ ਜਾਗਰੂਕ ਕਰਨਾ ਕਿ ਘਰ ਜ਼ਿੰਦਗੀ 'ਚ ਇੱਕ ਵਾਰ ਹੀ ਬਣਦਾ। ਜਿੱਦਾਂ ਟੀ ਵੀ 'ਚ ਕਹਿੰਦੇ ਆ ਨਾ ਕਿ ਘਰ ਜਿਹੜਾ ਹੈ ਜ਼ਿੰਦਗੀ 'ਚ ਇੱਕ ਵਾਰ ਹੀ ਬਣਦਾ ਹੈਗਾ, ਅਤੇ ਜਿਹੜੀ ਸਾਡੀ ਪ੍ਰੋਡਕਟ ਹੈ ਉਹਨਾਂ ਨੂੰ ਅਸੀਂ ਲੋਕਾਂ ਨੂੰ ਜਾ ਜਾ ਕੇ ਵੀ ਦੱਸਦੇ ਹਾਂ ਵੀ ਆਪਾਂ ਇਹ ਜਿਹੜਾ ਤੁਸੀਂ ਕੰਮ ਕਰ ਰਹੇ ਆ, ਇਹ ਅਸੀਂ ਇਹਨਾਂ ਤੁਹਾਡੇ ਲਾਗਲੇ ਸ਼ਹਿਰ ਦੇ ਵਿੱਚ ਕੀਤਾ ਹੈਗਾ, ਉਹਨੂੰ ਆ ਕੇ ਦੇਖੋ, ਤੁਹਾਡਾ ਔਰ ਇਹਨਾਂ ਦਾ ਜਿਹੜਾ ਤੁਸੀਂ ਲੋਹੇ ਦਾ ਮਾਲ ਲਾ ਰਹੇ ਹੈਗੇ, ਉਹਦੇ ਨਾਲੋਂ ਇਹ ਕਿੰਨਾ ਵਧੀਆ ਹੈਗਾ।
ਬਿਲਕੁਲ, ਜੇ ਅਸੀਂ ਇਹਨਾਂ ਦੇ ਦਾਅਵੇ ਦੀ ਗੱਲ ਕਰੀਏ ਤਾਂ ਅਜਿਹੀਆਂ ਮਸ਼ੀਨਾਂ, ਸੀ ਐਸ ਮਸ਼ੀਨਾਂ ਇਹ ਕਹਿ ਰਹੇ ਨੇ ਕਿ ਅਜਿਹੀਆਂ ਸੀ ਐਮ ਸੀ ਮਸ਼ੀਨਾਂ ਕਹਿ ਰਹੇ ਨੇ ਕਿ ਉਹ ਮਸ਼ੀਨਾਂ ਇਹਨਾਂ ਦੇ ਕੋਲ ਵਰਕਸ਼ਾਪ ਦੇ ਵਿੱਚ ਮੌਜੂਦ ਹੈ, ਜਿਹੜੀਆਂ ਮਸ਼ੀਨਾਂ ਵੱਡੇ ਵੱਡੇ ਸ਼ਹਿਰ, ਜੇ ਗੱਲ ਕਰੀਏ ਤਾਂ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਮੌਜੂਦ ਨੇ। ਅਜਿਹੀ ਸੁਵਿਧਾ ਤੁਹਾਨੂੰ ਛੋਟੇ ਸ਼ਹਿਰ ਦੇ ਵਿੱਚ ਮਿਲਣ ਜਾ ਰਹੀ ਹੈ। ਜੇ ਅਸੀਂ ਗੱਲ ਕਰੀਏ, ਅਸੀਂ ਪਹੁੰਚੇ ਸੀਗੇ ਮਹਿਤਪੁਰ ਵਿਖੇ। ਬਾਊ ਜੀ, ਇੱਕ ਵਾਰ ਐਡਰੈਸ ਦੱਸ ਦਿਓ ਆਪਣਾ।
ਦੇਖੋ ਜੀ, ਸਾਡਾ ਐਡਰੈਸ ਹੈਗਾ ਹਿਮਾਚਲ ਔਰ ਪੰਜਾਬ ਦਾ ਬਾਰਡਰ ਹੈਗਾ, ਡਿਸਟ੍ਰਿਕਟ ਊਨਾ, ਮਹਿਤਪੁਰ ਦਾ ਛੋਟਾ ਜਿਹਾ ਸ਼ਹਿਰ ਹੈ। ਜਿਹੜੀ ਸਾਡੀਆਂ ਮਸ਼ੀਨਾਂ ਹੈਗੀਆਂ, ਇਹ ਪੂਰੇ ਹਿਮਾਚਲ ਦੇ ਵਿੱਚ ਨਹੀਂ ਹੈਗੀ ਕਿਤੇ ਵੀ। ਔਰ ਹਾਂਜੀ ਹਾਂਜੀ, ਇਹ ਪੂਰੇ ਹਿਮਾਚਲ ਦੇ ਵਿੱਚ ਇਹਦੇ ਨਾਲ ਦੀ ਕੋਈ ਮਸ਼ੀਨ ਨਹੀਂ ਹੈਗੀ, ਸਾਡਾ ਦਾਅਵਾ ਹੈ।
ਪੂਰੇ ਹਿਮਾਚਲ 'ਚ ਨਹੀਂ ਮਸ਼ੀਨ? ਕੁਆਲਿਟੀ ਨਾਲ ਤਾਂ ਨਹੀਂ ਕੰਪਰੋਮਾਈਜ਼ ਕੀਤਾ ਜਾਂਦਾ, ਕਿਉਂਕਿ ਤੁਸੀਂ ਕਹਿ ਰਹੇ ਹੋ ਬਾਕੀ ਨਾਲੋਂ ਆਪਾਂ ਘੱਟ ਦੇ ਦਾਂਗੇ ਜੀ?
ਦੇਖੋ ਦੇਖੋ ਸਾਡਾ ਸਸਤਾ ਦੇਣ ਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਜਿਹੜਾ ਨਾ ਕੁਆਲਿਟੀ ਨਾਲ ਕੰਪਰੋਮਾਈਜ਼ ਕਰਦੇ ਹਾਂ। ਸਾਡਾ ਕੁਆਲਿਟੀ ਜਿਹੜਾ ਸਸਤਾ ਦੇਣ ਦਾ ਮਤਲਬ ਹੈ, ਸਾਡੀਆਂ ਸਾਰੀਆਂ ਸੀ ਐਨ ਸੀ ਮਸ਼ੀਨਾਂ ਲੱਗੀਆਂ ਤੇ ਸਾਡੀ ਜਿਹੜੀ ਹੈ ਨਾ ਲੇਬਰ ਕੋਸਟ ਜਦੋਂ ਘੱਟ ਜਾਂਦੀ ਹੈ ਤੇ ਆਪਾਂ ਬਾਕੀਆਂ ਨਾਲੋਂ ਘੱਟ ਕੋਸਟ ਤੇ ਮਾਲ ਤਿਆਰ ਕਰਦੇ ਹਾਂ। ਇਸ ਕਰਕੇ ਅਸੀਂ ਜਿਹੜਾ ਨਾ ਸਸਤਾ ਮਾਲ ਦਿੰਦੇ ਆ। ਕੁਆਲਿਟੀ ਕੰਪਰੋਮਾਈਜ਼ ਕਾਰਨ ਅਸੀਂ ਸਸਤਾ ਮਾਲ ਨਹੀਂ ਦਿੰਦੇ। ਸਾਡੇ ਮਟੀਰੀਅਲ ਦੇ ਵਿੱਚ ਜਿਹੜੀ ਹੈ ਨਾ ਐਕੂਰੇਸੀ ਪੁਆਇੰਟ ਜ਼ੀਰੋ ਜ਼ੀਰੋ ਪੰਜ ਦੀ ਐਕੂਰੇਸੀ ਹੈ। ਇੱਕ ਨਹੀਂ ਨਹੀਂ ਨਹੀਂ, ਇਹ ਜਿਹੜੀਆਂ ਹੈਂਡ ਪ੍ਰੈਸਾਂ ਹੈਗੀਆਂ, ਜਿਹੜੀਆਂ ਛੋਟੀ ਛੋਟੀਆਂ ਦੁਕਾਨਾਂ ਦੇ ਲੈ ਕੇ ਬੈਠੇ ਹੈਗੇ, ਇਹ ਔਰ ਉਹਦੇ 'ਚ ਤਾਂ ਜ਼ਮੀਨ ਅਸਮਾਨ ਦਾ ਫਰਕ ਹੈਗਾ।
ਇਹ ਛੋਟੀਆਂ ਮਸ਼ੀਨਾਂ ਤਾਂ ਨਹੀਂ ਆ ਸਕਦੀਆਂ।
ਇਹਦਾ ਮਟੀਰੀਅਲ ਬਣਿਆ ਹੈਗਾ ਇੱਕਦਮ, ਉਹ ਕਹਿੰਦੇ ਨਾ ਇਹ ਤੱਕਲੇ ਵਾਂਗੂ ਸਿੱਧਾ ਮਟੀਰੀਅਲ ਹੈਗਾ, ਇਹਦੇ ਵਿੱਚ ਬਲ ਨਹੀਂ ਹੁੰਦਾ ਹੈਗਾ। ਸਾਡੀ ਇਹ ਚੀਜ਼ਾਂ ਜਿਹੜੀਆਂ ਕਦੋਂ ਪਤਾ ਲੱਗਦੀਆਂ? ਜਦੋਂ ਆਪਾਂ ਸਾਰਾ ਮਕਾਨ ਤਿਆਰ ਕਰ ਲੈਂਦੇ ਹਾਂ ਤੇ ਲੱਕੜ ਦੀ ਫਿਟਿੰਗ ਕਰਨ ਆਉਂਦੇ ਆ। ਲੱਕੜ ਦੀ ਫਿਟਿੰਗ ਕਰਨ ਦੇ ਲਈ ਜਿਹੜੇ ਦਰਵਾਜ਼ੇ ਫਿੱਟ ਕਰਦੇ ਆ ਤੇ ਜਿਹੜੀ ਦੂਜੀਆਂ ਮਸ਼ੀਨਾਂ ਦੇ ਚੁਗਾਠਾਂ ਬਣੀ ਜਾਂਦੀਆਂ ਨਾ, ਉਹਦੇ ਵਿੱਚ ਕੀ ਹੁੰਦਾ, ਹਲਕਾ ਜਿਹਾ ਬੈਂਡ ਹੁੰਦਾ ਤੇ ਜਿੱਦਾਂ ਦੀ ਸਾਡੀ ਚੁਗਾਠ ਲੱਗੀ ਹੋਈ ਉੱਦਾਂ ਦੇ ਦਰਵਾਜ਼ੇ ਸ਼ੇਪ ਆ ਜਾਊਗੀ। ਫਿਰ ਉਹ ਦਰਵਾਜ਼ੇ ਵਾਲਾ ਚੁਗਾਠ ਵਾਲੇ ਨੂੰ ਕਹਿੰਦਾ, ਚੁਗਾਠ ਵਾਲਾ ਦਰਵਾਜ਼ੇ ਨੂੰ ਕਹਿੰਦਾ ਹੈਗਾ। ਸਾਡੇ ਦੇ ਵਿੱਚ ਕਿਆ, ਸਾਡਾ ਇੱਕਦਮ ਜਿੱਦਾਂ ਦਾ ਤੁਹਾਨੂੰ ਚੁਗਾਠ ਲੱਗੀ ਆ ਉੱਦਾਂ ਹੀ ਇੱਕਦਮ ਸਿੱਧਾ ਜਿਹੜਾ ਨਾ ਸਾਡਾ ਪੱਲਾ ਸੈੱਟ ਆਊਗਾ, ਐਨੀ ਐਕੂਰੇਸੀ ਹੈਗੀ ਇਹਦੇ 'ਚ।
ਠੀਕ ਹੈ, ਜੇ ਗੱਲ ਕਰੀਏ ਤਾਂ ਤੁਸੀਂ ਕਿਹੜੇ ਕਿਹੜੇ ਸਮਾਨ ਤਿਆਰ ਕਰਦੇ ਹੋ, ਕਿਹੜੇ ਕਿਹੜੇ ਪ੍ਰੋਡਕਟ ਤਿਆਰ ਕਰਦੇ ਹੋ, ਉਹ ਵੀ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਦੱਸ ਦਿਓ।
ਸਾਡੇ ਕੋਲ ਦੇਖੋ ਜੀ ਜਾਪਾਨੀ ਸ਼ੀਟ ਦੀਆਂ ਚੁਗਾਠਾਂ ਬਣਦੀਆਂ ਹੈਗੀਆਂ। ਸਾਡੇ ਮੇਨ ਗੇਟ ਜਿਹੜੇ ਆ ਉਹ ਆਪਾਂ ਤਿਆਰ ਕਰਦੇ ਹਾਂ, ਐਲੂਮੀਨੀਅਮ ਪ੍ਰੋਫਾਈਲ ਦੇ ਵਿੱਚ ਗੇਟ ਤਿਆਰ ਕਰਦੇ ਹਾਂ, ਮਿਕਸ ਗੇਟ ਤਿਆਰ ਕਰਦੇ ਹਾਂ, ਲੋਹੇ ਦੇ ਗੇਟ ਤਿਆਰ ਕਰਦੇ ਹਾਂ। ਇਕੱਲਾ ਹੀ ਸਾਰੇ ਦਾ ਸਾਰਾ ਸਟੀਲ ਦਾ ਗੇਟ ਤਿਆਰ ਕਰਵਾਉਣਾ ਹੋਵੇ ਉਹ ਵੀ ਸਾਡੇ ਕੋਲ ਹੋ ਜਾਂਦਾ। ਸਲਾਈਡਿੰਗ ਗੇਟ ਸਾਡੇ ਕੋਲ ਹੈਗੇ ਆ ਤੇ ਰਿਮੋਟ ਵਾਲੇ ਗੇਟ ਵੀ ਜਿਹੜੇ ਹੈ ਨਾ ਸਾਡੇ ਕੋਲ ਜਿਹੜੇ ਹੈ ਨਾ ਤਿਆਰ ਕੀਤੇ ਜਾਂਦੇ ਆ। ਸਾਡਾ ਗੇਟ ਜਿਹੜੇ ਆ ਇੱਥੇ ਸਾਡੇ ਨੇੜੇ ਜੇ ਕਿਸੇ ਨੇ ਡੈਮੋ ਦੇਖਣਾ ਹੋਵੇ ਕਿ ਤੁਸੀਂ ਰਿਮੋਟ ਵਾਲਾ ਕਿੱਥੇ ਲਾਇਆ, ਤਾਂ ਆਪਾਂ ਉਹ ਵੀ ਸਾਈਡ ਤੇ ਜਾ ਕੇ ਦਿਖਾ ਸਕਦੇ ਹਾਂ ਵੀ ਆਹ ਦੇਖੋ ਜੀ ਸਾਡਾ ਗੇਟ ਤੇ ਰਿਮੋਟ ਵਾਲਾ ਲੱਗਿਆ ਹੈਗਾ। ਤੇ ਬਾਕੀ ਜਿਹੜਾ ਸਾਡੇ ਕੋਲ ਮੋਡੂਲਰ ਕਿਚਨ ਦਾ ਕੰਮ ਹੈਗਾ, ਸਟੀਲ ਦੇ ਜੰਗਲੇ, ਗਲਾਸ ਰੇਲਿੰਗ ਦੇ ਜੰਗਲੇ, ਸਾਰੇ ਦਾ ਸਾਰਾ ਸਾਡਾ ਜਿਹੜਾ ਹੈ ਨਾ ਪ੍ਰੋਡਕਟ ਜਿਹੜਾ ਹੈ ਨਾ ਆਪਾਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਕੀਤਾ ਹੈਗਾ ਉਹ ਆਪਾਂ ਤੁਹਾਨੂੰ ਸਾਈਡ ਤੇ ਦਿਖਾ ਸਕਦੇ ਹੈਗੇ ਆ।
ਤੁਸੀਂ ਇਸ ਤਰ੍ਹਾਂ ਕੰਮ ਆਪਣਾ ਘਰ ਸਮਝ ਕੇ ਲੋਕਾਂ ਦਾ ਘਰਾਂ ਦੇ ਵਿੱਚ ਕੰਮ ਕਰਦੇ ਹੋ, ਆਪਣਾ ਪੈਸਾ ਸਮਝ ਕੇ ਉਹਨਾਂ ਦਾ ਪੈਸਾ ਇਨਵੈਸਟ ਕਰਵਾਉਂਦੇ ਹੋ ਜੀ ਇਸ ਚੀਜ਼ ਦੇ ਵਿੱਚ ਫਿਰ?
ਦੇਖੋ ਜੀ, ਸਾਡਾ ਜਿਹੜਾ ਆਪਾਂ ਸਾਡੇ ਜਿਹੜਾ ਗ੍ਰਾਹਕ ਹੈ, ਕਹਿੰਦੇ ਹੁੰਦੇ ਰੱਬ ਰੂਪ ਹੁੰਦਾ ਹੈਗਾ, ਤੇ ਅਸੀਂ ਗ੍ਰਾਹਕ ਨੂੰ ਰੱਬ ਮੰਨ ਕੇ ਹੀ ਉਹਨਾਂ ਦਾ ਕੰਮ ਕਰਦੇ ਹੈਗੇ। ਜੇ ਦੇਖੋ ਰੱਬ ਨਾਲ ਧੋਖਾ ਤੇ ਸਭ ਨਾਲ ਧੋਖਾ, ਤੇ ਰੱਬ ਜਿਹੜਾ ਸਾਨੂੰ ਜਿਹੜਾ ਸਾਰੀਆਂ ਇੱਛਾਵਾਂ ਸਾਡੀਆਂ ਪੂਰੀਆਂ ਕਰਦਾ, ਤੇ ਆਪਾਂ ਉਹਨਾਂ ਨੂੰ ਰੱਬ ਮੰਨ ਕੇ ਉਹਨਾਂ ਦੇ ਘਰ ਦਾ ਇੱਕ ਇੱਕ ਪਾਈ ਦਾ ਹਿਸਾਬ ਜਿਹੜਾ ਉਹ ਪੂਰਾ ਦਿੰਦੇ ਹੈਗੇ ਆ।
ਹੂੰ।
ਇਹਦੇ 'ਚ ਇਹ ਨਹੀਂ ਹੈ ਹੇਰਾ ਫੇਰੀ ਧੋਖਾ ਵਾਲਾ ਸਾਡਾ ਕੰਮ ਨਹੀਂ ਹੈਗਾ। ਜੇ ਸਾਡੇ ਕੋਲ ਆਇਆ ਗਾਹਕ, ਪੰਜ ਸੱਤ ਦਸ ਗਾਹਕਾਂ ਨੂੰ ਨਾ ਭੇਜੇ ਤਾਂ ਸਾਨੂੰ ਤਸੱਲੀ ਨਹੀਂ ਹੁੰਦੀ ਵੀ ਕੋਈ ਗੱਲ ਹੈ, ਸਾਡਾ ਗਾਹਕ ਨਾਰਾਜ਼ ਹੈ ਕਿਸੇ ਕੰਮ ਤੋਂ।
ਅੱਛਾ ਬਾਬੂ ਜੀ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਜੇ ਕਿਸੇ ਨੇ ਛੋਟਾ ਮੋਟਾ ਕੰਮ ਕਰਾਉਣਾ ਹੋਵੇ, ਚਾਹੇ ਇੱਕ ਛੋਟਾ ਗੇਟ ਲਗਵਾਉਣਾ ਹੋਵੇ, ਤੁਸੀਂ ਉਸਦਾ ਆਰਡਰ ਵੀ ਲੈ ਲੈਂਦੇ ਹੋ ਜਾਂ ਤੁਸੀਂ ਬਲਕ ਅਮਾਉਂਟ ਦੇ ਵਿੱਚ ਹੀ ਆਰਡਰ ਲੈਂਦੇ ਹੋ ਜੀ?
ਨਹੀਂ ਜੀ, ਦੇਖੋ ਜੀ ਸਾਡੇ ਕੋਲ ਤਾਂ ਕੱਲੇ ਪੱਲੇ ਵਾਲਾ ਆ ਜਾਵੇ, ਤਿੰਨ ਫੁੱਟ ਦਾ ਬਣਾਉਣਾ ਹੈਗਾ, ਛੇ ਫੁੱਟ ਦਾ ਬਣਾਉਣਾ ਹੈਗਾ ਜਾਂ ਦਸ ਫੁੱਟ ਦਾ। ਵੈਸੇ ਤਾਂ ਸਾਡੇ ਕੋਲ ਅਠਾਰਾਂ ਅਠਾਰਾਂ ਫੁੱਟ ਤੱਕ ਦੇ ਜਿਹੜੇ ਹੈ ਨਾ ਗੇਟ ਤਿਆਰ ਕੀਤੇ ਜਾਂਦੇ ਆ।
ਹੂੰ।
ਤੇ ਸਾਡੇ ਕੋਲ ਜਿਹੜੀਆਂ ਜਿੱਦਾਂ ਡੋਰ ਵਿੰਡੋ ਹੈਗੀਆਂ ਪੰਦਰਾਂ ਫੁੱਟ ਬਾਈ ਦਸ ਦਸ ਫੁੱਟ ਦੀਆਂ ਵੀ ਤਿਆਰ ਕੀਤੀਆਂ ਗਈਆਂ, ਉਹਨਾਂ ਨੂੰ ਅਸੀਂ ਲੱਗੀਆਂ ਨੂੰ ਲੋਕਾਂ ਦੀ ਸਾਈਡ ਤੇ ਦਿਖਾ ਸਕਦੇ ਹੈਗੇ। ਇਹ ਇੰਨੇ ਇੰਨੇ ਫੁੱਟ ਦੀ ਐਕੂਰੇਸੀ, ਜਿੱਦਾਂ ਪੰਦਰਾਂ ਫੁੱਟ ਦੀ ਜੇ ਗ੍ਰਿਲ ਬਣਾਉਣੀ ਹੋਵੇ ਤਾਂ ਉਹ ਸੀ ਐਨ ਸੀ ਤੋਂ ਇਲਾਵਾ ਕਿਤੇ ਆ ਨਹੀਂ ਸਕਦੀ। ਉਹ ਸੀ ਐਨ ਸੀ ਮਸ਼ੀਨ ਦੇ ਵਿੱਚ ਹੀ ਤਿਆਰ, ਆਟੋਮੈਟਿਕ ਸਾਰਾ ਸਿਸਟਮ ਹੁੰਦਾ ਉਹਦੇ 'ਚ। ਤੇ ਉਹ ਮਤਲਬ ਇੱਕ ਤਰ੍ਹਾਂ ਕਹਿ ਲਓ ਕਿ ਮਸ਼ੀਨ ਦਾ ਜਾਦੂ ਹੈਗਾ, ਸਾਡਾ ਕੋਈ ਜਾਦੂ ਨਹੀਂ ਹੈਗਾ, ਉਹ ਮਸ਼ੀਨ ਦਾ ਹੀ ਆਪਣਾ ਇੱਕ ਜਾਦੂ।
ਫਿਰ ਉਹ ਜਾਦੂ ਸਾਨੂੰ ਦਿਖਾਓਗੇ ਜੀ ਕੈਮਰੇ ਤੇ ਕਿਵੇਂ ਜਾਦੂ ਤੁਸੀਂ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਉਹ ਮਸ਼ੀਨ ਜਿਹੜੀ ਹੈ ਸਾਡੀ ਉਹ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਆਓ ਦੇਖੋ ਕਿਹੜੀ ਸਾਡੀਆਂ ਮਸ਼ੀਨਾਂ।
ਚਲੋ ਆਓ ਜੀ ਦੇਖੀਏ ਉਹ ਮਸ਼ੀਨ ਜਿੱਥੇ ਜਾਦੂ ਕਰਦੇ ਨੇ ਤੇ ਸਾਰਾ ਜਿਵੇਂ ਇਹਨਾਂ ਵੱਲੋਂ ਦਾਅਵਾ ਕੀਤਾ ਗਿਆ ਹੈ, ਕਿਵੇਂ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ। ਤੇ ਆਓ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਇਹਨਾਂ ਨਾਲ ਕਿ ਆਖਿਰ ਕਿਸ ਪ੍ਰਕਾਰ ਉਹ ਐਕੂਰੇਸੀ ਵਗੈਰਾ ਇਹਨਾਂ ਵੱਲੋਂ ਲਿਆਈ ਜਾਂਦੀ ਹੈ ਜੀ।
ਤੇ ਚਲੋ ਬਾਈ, ਦੱਸੋ ਫਿਰ ਕਿਹੜਾ ਜਾਦੂਗਰੀ ਦੀ ਮਸ਼ੀਨ ਹੈ ਜੀ ਤੁਹਾਡੇ ਕੋਲ ਜਿਹਦਾ ਦਾਅਵਾ ਕਰ ਰਹੇ ਹੋ ਤੁਸੀਂ?
ਸਾਡੇ ਕੋਲ ਦੇਖੋ ਜੀ, ਸਾਡੇ ਕੋਲ ਜਿਹੜੀ ਹੈ ਨਾ ਇਹ ਕੰਪਿਊਟਰਾਈਜ਼ ਸਿਸਟਮ ਹੈ। ਇਹਦੇ ਵਿੱਚ ਆਪਾਂ ਪੁਆਇੰਟ ਜ਼ੀਰੋ ਜ਼ੀਰੋ ਆ, ਜਿੱਦਾਂ ਕਿ ਤੁਹਾਨੂੰ ਨੂਮੈਰਿਕ ਸਾਰੇ ਦਿਖ ਰਹੇ ਹੈ, ਇਹਨਾਂ ਨੂਮੈਰਿਕਾਂ ਦੇ ਵਿੱਚ ਆਟੋਮੈਟਿਕ ਜਿਹੜਾ ਹੈ ਨਾ ਆਟੋਮੈਟਿਕ ਐਡਜਸਟਮੈਂਟ ਹੁੰਦੀ ਹੈ। ਜਿੱਦਾਂ ਇੱਕ ਘੱਟ ਵੱਧ ਰਿਹਾ ਹੈ ਨਾ, ਇਹਦਾ ਮਤਲਬ ਹੈ ਕਿ ਜਿੱਥੇ ਸਾਨੂੰ ਜਿੰਨੀ ਦਾਬ ਚਾਹੀਦੀ ਹੈ, ਜੇ ਘੱਟ ਚਾਹੀਦੀ ਹੈ ਤਾਂ ਘੱਟ, ਵੱਧ ਚਾਹੀਦੀ ਵੱਧ, ਆਟੋਮੈਟਿਕਲੀ ਇਹਦੇ ਵਿੱਚ ਜਿਹੜੀ ਹੈ ਨਾ ਕਰੈਕਸ਼ਨ ਹੁੰਦੀ ਰਹਿੰਦੀ ਹੈਗੀ। ਤੇ ਆਹ ਸਾਡੇ ਜਿਹੜੇ ਵਰਕਰ ਹੈਗੇ ਆ, ਤੁਹਾਨੂੰ ਇਹ ਦਿਖਾ ਰਹੇ ਹੈਗੇ ਕਿ ਕਿੱਦਾਂ ਆਪਾਂ ਪ੍ਰੈਸ ਜਿਹੜੀ ਹੈ ਇਹਦੇ ਚ ਬੈਂਡ ਕਰਦੀ ਹੈਗੀ ਹੈ। ਆਟੋਮੈਟਿਕ ਸਿਸਟਮ ਹੈ, ਹੱਥ ਵਾਲਾ ਇਹਦੇ ਕੁਛ ਨਹੀਂ ਹੈਗਾ।
ਬਾਕੀ ਹੋਰ ਜੋ ਚੁਗਾਠਾ ਬਣਾਉਂਦੇ ਨੇ, ਉਹ ਕਿਵੇਂ ਆਈ ਵਾਸ਼ ਕਰਦੇ ਨੇ, ਉਹ ਵੀ ਤੁਹਾਨੂੰ ਕਲੀਅਰ ਕਰਾਂਗੇ। ਇਸ ਵੇਲੇ ਅਸੀਂ ਮੌਜੂਦ ਹਾਂ ਸ਼ਿਵਾ ਸਟੀਲ ਮਹਿਤਪੁਰ ਵਿਖੇ। ਥੋੜਾ ਜਾਣਕਾਰੀ ਦੇ ਦਿਓ ਕਿ ਆਈ ਵਾਸ਼ ਕਿਸ ਤਰ੍ਹਾਂ ਹੁੰਦਾ ਹੈ। ਲੋਕਾਂ ਨੂੰ, ਜਿਹੜੇ ਗ੍ਰਾਹਕ ਹੈ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਦੇਖਣ ਨੂੰ ਤਾਂ ਸਾਰੀ ਚੁਗਾਠ ਇੱਕੋ ਜਿਹੀਆਂ ਲੱਗਦੀਆਂ ਨੇ, ਕੀ ਫਰਕ ਹੁੰਦਾ ਉਹ ਦੱਸ ਦਿਓ।
ਜੀ। ਦੇਖੋ ਜੀ, ਸਾਡੀ ਚੁਗਾਠ ਦੇ ਵਿੱਚ ਤੇ ਉਹਨਾਂ ਦੀ ਚੁਗਾਠ ਦੇ ਵਿੱਚ ਵੱਖਰਾ ਕੀ ਹੈ? ਵੱਖਰਾ ਇਹ ਹੈ ਕਿ ਸਾਡੀ ਜਿਹੜੀ ਹੈ ਨਾ, ਜਿੱਦਾਂ ਤੇਤੀ ਐਮ ਐਮ ਦੀ ਹੈਗੀ ਆ ਜੀ, ਉਹ ਇੱਧਰ ਵੀ ਉਨੀ ਹੋਏਗੀ, ਇੱਥੇ ਵੀ ਉਨੀ ਹੋਏਗੀ ਤੇ ਇੱਥੇ ਵੀ ਉਨੀ ਹੋਏਗੀ, ਠੀਕ ਹੈ ਜੀ, ਇੱਕੋ ਹੀ ਹੋਏਗਾ।
ਸਾਰੀ ਉਦੋਂ ਹੀ ਹੋਏਗੀ, ਇੱਕੋ ਸੇਮ ਹੋਏਗਾ।
ਜਿਹੜੀਆਂ ਬਾਕੀਆਂ ਚੁਗਾਠਾਂ ਹੈ ਉਹਦੇ ਵਿੱਚ ਇੱਥੇ ਕੁਛ ਹੋਊਗਾ ਜੀ ਫਰਕ, ਇੱਥੇ ਕੁਛ ਹੋਊਗਾ, ਸੈਂਟਰ ਦੀ ਡੱਬੀ ਦੇ ਵਿੱਚ ਹੋਰ ਫਰਕ ਹੋਊਗਾ ਜੀ।
ਹੂੰ
ਦੇਖਣ ਨੂੰ ਸੇਮ ਲੱਗਦੀ ਹੈ, ਚਿੱਟਾ ਰੰਗ ਲੈ ਕੇ ਲੋਕ ਭੁਲੇਖੇ ਦੇ ਵਿੱਚ ਲਈ ਜਾਂਦੇ ਆ।
ਲਿਓ ਆਪਾਂ ਚੈੱਕ ਵੀ ਚੈੱਕ ਵੀ ਕਰ ਲੈਂਦੇ ਹਾਂ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਗਰਾਊਂਡ ਜ਼ੀਰੋ ਤੋਂ ਤੁਸੀਂ ਦੇਖ ਸਕਦੇ ਹੋ ਕਿ ਨੇੜੇ ਆ ਕੇ ਦਿਖਾ ਦੇਣਾ ਬ੍ਰਦਰ ਥੋੜਾ ਜਿਹਾ ਕਿ ਆਪਾਂ ਚੈੱਕ ਕਰ ਰਹੇ ਹਾਂ। ਇੱਥੇ ਇਸ ਦੀ ਮੋਟਾਈ ਤੁਸੀਂ ਵੇਖ ਸਕਦੇ ਹੋ ਕੈਮਰੇ ਤੇ, ਨੇੜੇ ਆ ਕੇ ਦਿਖਾਓ ਮਾੜਾ ਜਿਹਾ। ਆ ਇਕਸਠ ਤੇ ਹੈ, ਠੀਕ ਹੈ ਜੀ। ਇਹ ਹੈਗਾ ਸਟਾਰਟਿੰਗ ਪੁਆਇੰਟ। ਆਪਾਂ ਹੁਣ ਸੈਂਟਰ ਤੇ ਚੈੱਕ ਕਰਦੇ ਹਾਂ ਜੀ। ਆ ਸੈਂਟਰ ਤੇ ਵੀ ਤੁਸੀਂ ਦੇਖੋ ਇਕਸਠ ਹੈ। ਤੇ ਇਸ ਤੋਂ ਬਾਅਦ ਲਾਸਟ ਦੀ ਗੱਲ ਕਰੀਏ ਤਾਂ ਲਾਸਟ ਦੇ ਵਿੱਚ ਵੀ ਇਕਸਠ ਹੀ ਆ ਰਿਹਾ ਹੈ। ਮੇਨ ਐਕੂਰੇਸੀ ਦੀ ਗੱਲ ਕਰਦੇ ਤਾਂ ਮਸ਼ੀਨਾਂ ਦੇ ਨਾਲ ਇਹ ਐਕੂਰੇਸੀ ਬਣਦੀ ਹੈ, ਜੋ ਸਿਰਫ ਤੁਹਾਨੂੰ ਮਿਲੇਗੀ ਮਹਿਤਪੁਰ ਵਿਖੇ ਸ਼ਿਵਾ ਸਟੀਲ ਤੇ।
ਸਟੀਲ।
ਤੇ ਇਹਨਾਂ ਦਾ ਐਡਰੈਸ ਇੱਕ ਵਾਰ ਬਾਊ ਜੀ, ਐਡਰੈਸ ਫਿਰ ਦੱਸ ਦਿਓ ਆਪਣਾ।
ਸਾਡਾ ਐਡਰੈਸ ਹੈਗਾ ਜੀ ਸ਼ਿਵਾ ਸਟੀਲ, ਮੇਨ ਬਾਜ਼ਾਰ, ਮਹਿਤਪੁਰ, ਡਿਸਟ੍ਰਿਕਟ ਊਨਾ, ਹਿਮਾਚਲ ਪ੍ਰਦੇਸ਼। ਤੇ ਸਾਡਾ ਫੋਨ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਚੁਰਾਸੀ ਉਣਹੱਤਰ ਸੱਤ ਸੌ ਸਤਾਹਠ ਜੀ, ਚੁਰਾਨਵੇਂ ਇੱਕ ਸੌ ਚੁਰਾਸੀ ਉਣਹੱਤਰ ਸੱਤ ਸੌ ਸਤਾਹਠ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਕਦੇ ਵੀ ਸਾਡੀ ਕੁਆਲਿਟੀ ਬਾਰੇ ਜਾਣਕਾਰੀ ਲੈ ਸਕਦੇ ਆ, ਜਾਂ ਐਡਰੈਸ ਲੈਣਾ ਹੋਵੇ ਜਾਂ ਕੁਛ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ, ਸਾਡੇ ਇਸ ਨੰਬਰ ਤੇ ਫੋਨ ਕਰ ਲੈਣਾ, ਚੁਰਾਨਵੇਂ ਇੱਕ ਸੌ ਚੁਰਾਸੀ ਉਣਹੱਤਰ ਸੱਤ ਸੌ ਸਤਾਹਠ।
ਇਹਨਾਂ ਦੇ ਨੰਬਰ ਅਸੀਂ ਲਗਾਤਾਰ ਸਕਰੀਨ ਉੱਤੇ ਵੀ ਡਿਸਪਲੇ ਕਰ ਰਹੇ ਹਾਂ, ਇਸ ਨੰਬਰ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਇੱਕ ਡੈਮੋ ਜੇ ਲੈਣੀ ਹੋਵੇ ਤਾਂ ਡੈਮੋ ਦੇ ਦੋਗੇ ਜੀ ਕੋਈ ਡੈਮੋ ਲੈਣਾ ਹੋਵੇ?
ਹਾਂਜੀ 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 ਡੈਮੋ ਲੈ ਜਿੱਦਾਂ ਮਤਲਬ ਸਾਈਡ ਤੇ ਲੱਗਿਆ ਮਾਲ ਦੇਖਣਾ ਹੋਵੇ ਤਾਂ ਉਹ ਵੀ ਦਿਖਾ ਦਾਂਗੇ। ਸਾਡੇ ਇੱਥੇ ਆ ਕੇ ਕੁਆਲਿਟੀ ਪ੍ਰੋਡਕਟ ਚੈੱਕ ਕਰਨਾ ਹੋਵੇ, ਆਪਾਂ ਉਹ ਵੀ ਡੈਮੋ ਦੇ ਦਾਂਗੇ। ਜਿੱਦਾਂ ਦੀ ਉਹਨਾਂ ਨੂੰ ਤਸੱਲੀ ਚਾਹੀਦੀ ਹੈਗੀ, ਆਪਾਂ ਤਸੱਲੀ ਬਖਸ਼ ਉਹਨਾਂ ਨੂੰ ਤਸੱਲੀ ਕਰਕੇ ਭੇਜਾਂ।
ਬਿਲਕੁਲ, ਤੁਸੀਂ ਘਰ ਦੇ ਵਿੱਚ ਘਰ ਬਣਾਉਣਾ ਹੈ, ਸੁਪਨਿਆਂ ਦਾ ਘਰ ਬਣਾਉਣਾ ਹੈ, ਬੜਾ ਸੋਚ ਸਮਝ ਕੇ ਘਰ ਬਣਦਾ ਹੈ, ਉਸ ਦੇ ਲਈ ਕੋਈ ਵੀ ਤੁਹਾਨੂੰ ਡੈਮੋ ਦੇਣ ਨੂੰ ਤਿਆਰ ਨਹੀਂ ਹੈ। ਡੈਮੋ ਲੈਣ ਦੇ ਲਈ ਜੇ ਤੁਸੀਂ ਆਉਣਾ ਹੈ ਤਾਂ ਸ਼ਿਵਾ ਸਟੀਲ ਤੇ ਆ ਕੇ ਤੁਸੀਂ ਡੈਮੋ ਲੈ ਸਕਦੇ ਹੋ, ਚੁਗਾਠਾਂ ਦਾ ਡੈਮੋ ਲੈ ਸਕਦੇ ਹੋ, ਇਹਨਾਂ ਵੱਲੋਂ ਗੇਟ ਬਣਾਏ ਜਾਂਦੇ ਨੇ ਉਹਨਾਂ ਦਾ ਡੈਮੋ ਲੈ ਸਕਦੇ ਹੋ। ਇਸ ਦੇ ਨਾਲ ਹੀ ਗਲਾਸਿਸ ਦਾ ਕੰਮ ਹੈ ਇਹਨਾਂ ਦਾ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਤੇ ਨਾਲ ਹੀ ਇਹਨਾਂ ਵੱਲੋਂ ਜੋ ਮਾਡੂਲਰ ਕਿਚਨ ਹੈ ਉਹ ਵੀ ਤਿਆਰ ਕੀਤੇ ਜਾਂਦੇ ਨੇ, ਉਹ ਵੀ ਅਲਮੂਨੀਅਮ ਦੇ ਤਿਆਰ ਕਰਦੇ ਹੋ।
ਐਲੂਮੀਨੀਅਮ ਦੇਖੋ, ਸਾਡੇ ਕੋਲ ਜਿਹੜਾ ਹੈ ਨਾ ਮੋਡਲ ਐਲੂਮੀਨੀਅਮ ਦੇ ਵਿੱਚ ਜਿਹੜਾ ਹੈਗਾ, ਜਿਹੜੀਆਂ ਅਸੀਂ ਇਹ ਡੋਰ ਫਰੇਮ ਬਣਾਉਂਦੇ ਹੈਗੇ, ਇਹਨਾਂ ਦੇ ਐਲੂਮੀਨੀਅਮ ਦੇ ਵਿੱਚ ਪੱਲੇ ਵੀ ਬਣਾਉਂਦੇ ਆ। ਬਾਥਰੂਮਾਂ ਦੇ ਡੋਰ ਜਿਹੜੇ ਆ ਉਹ ਵੀ ਐਲੂਮੀਨੀਅਮ 'ਚ ਤਿਆਰ ਕਰਦੇ ਆ। ਉਹਦੇ ਬਾਅਦ ਮੋਡੂਲਰ ਕਿਚਨ ਤੇ ਕਪਬੋਰਡ ਵਗੈਰਾ, ਉਹ ਸਾਰਾ ਸਾਡਾ ਜਿਹੜਾ ਐਲੂਮੀਨੀਅਮ ਦੇ ਵਿੱਚ ਵੀ ਸਾਰਾ ਹੀ ਸਾਡਾ ਟੋਟਲ ਦਾ ਟੋਟਲ ਐਕੂਰੇਸੀ ਵਾਲਾ ਤੇ ਫਿਨਿਸ਼ਿੰਗ ਵਾਲਾ ਕੰਮ ਹੈਗਾ।
ਹੂੰ ਸਾਰਾ। ਅੱਛਾ, ਜਿਹੜੇ ਕਿਸੇ ਨੇ ਮਾਡੂਲਰ ਕਿਚਨ ਤਿਆਰ ਕਰਨੀ ਹੋਵੇ, ਤੁਸੀਂ ਉਹਨਾਂ ਦੇ ਘਰ ਜਾ ਕੇ ਵਿਜ਼ਿਟ ਕਰਕੇ ਉਹਨਾਂ ਦੇ ਘਰ ਸਾਰਾ ਕੁਝ ਫਿੱਟ ਕਰਦੇ ਹੋ ਜਾਂ ਇੱਥੇ ਰੈਡੀ ਕਰਕੇ ਜਾਂਦੇ ਹੋ, ਕਿਵੇਂ ਕਰਦੇ ਹੋ ਵੀ ਮਾੜਾ ਜਿਹਾ ਦੱਸ ਦਿਓ।
ਦੇਖੋ, ਜਿਹੜੀ ਸਾਡੀ ਮੋਡੂਲਰ ਕਿਚਨ ਹੈ ਨਾ ਜੀ, ਉਹ ਅਸੀਂ ਪਹਿਲੇ ਕਸਟਮਰ ਦੇ ਘਰ ਜਾਂਦੇ ਹਾਂ, ਉੱਥੇ ਮੇਜਰਮੈਂਟ ਕਰਦੇ ਹਾਂ, ਵਿਜ਼ਿਟ ਕਰਕੇ ਸਾਰਾ ਮੇਜਰਮੈਂਟ ਕਰਕੇ ਸਾਰੇ ਦਾ ਸਾਰਾ ਮਾਲ ਆਪਣੀ ਵਰਕਸ਼ਾਪ ਦੇ ਵਿੱਚ ਤਿਆਰ ਹੋ ਜਾਂਦਾ ਹੈਗਾ।
ਵਿਜ਼ਿਟ ਕਰਦੇ ਹੋ।
ਉਹਨਾਂ ਦੇ ਘਰ ਕੋਈ ਖਲਾਰਾ ਨਹੀਂ ਪੈਂਦਾ। ਜਿੱਦਾਂ ਲੱਕੜ ਦੇ ਵਿੱਚ ਬੂਰਾ ਇਕੱਠਾ ਕਰੋ ਜੀ, ਇਹ ਹੁਣ ਇਹ ਲਿਆਓ ਜੀ, ਉਹ ਤੁਹਾਨੂੰ ਕੁਛ ਨਹੀਂ ਕਰਨਾ ਪੈਣਾ। ਆਪਾਂ ਸਿਰਫ ਸਾਈਜ਼ ਲੈਣਾ, ਮਾਲ ਆਪਣੀ ਵਰਕਸ਼ਾਪ 'ਚ ਤਿਆਰ ਹੋ ਜਾਣਾ ਤੇ ਲਿਆ ਕੇ ਅਸੀਂ ਇੱਕਦਮ ਐਕੂਰੇਸੀ ਦੇ ਨਾਲ ਫਿੱਟ ਕਰ ਦੇਣਾ ਹੈਗਾ। ਲਗਭਗ ਡੇਢ ਦੋ ਘੰਟੇ ਦੇ ਵਿੱਚ ਤੁਹਾਡੀ ਜਿਹੜੀ ਇਹਨੇ ਕਿਚਨ ਰੈਡੀ ਹੋ ਜਾਏਗੀ।
ਇਸ ਤਰ੍ਹਾਂ ਵੀ ਹੁੰਦਾ ਹੈ ਕਿ ਕੋਈ ਬੋਲੇਗਾ ਜੀ ਮੈਨੂੰ ਦਸ ਦਿਨ ਦੇ ਵਿੱਚ ਮੇਰੀ ਕਿਚਨ ਤਿਆਰ ਕਰਕੇ ਦੇ ਦਿਓ ਜੀ, ਕਰ ਦੋਗੇ ਦਸ ਦਿਨ ਦੇ ਵਿੱਚ ਕਿਚਨ ਤਿਆਰ?
ਹਾਂਜੀ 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 ਦਸ ਤੋਂ ਨੌ ਹੀ ਦਿਨ ਹੋਣਗੇ ਜੀ, ਗਿਆਰਾਂ ਦਿਨ ਨਹੀਂ ਹੋਣਗੇ। ਸਾਡਾ ਜਿਹੜਾ ਪ੍ਰੋਡਕਟ ਹੈ ਉਹ ਸਾਰਾ, ਉਹਦਾ ਕਾਰਨ ਛੇਤੀ ਬਣਾਉਣ ਦਾ ਤੇ ਸਾਫ ਸੁਥਰਾ ਬਣਾਉਣ ਦਾ ਕਾਰਨ ਹੈ ਕਿ ਸਾਡਾ ਕੰਮ ਹੀ ਮਸ਼ੀਨਾਂ ਦਾ ਹੈਗਾ। ਇਸ ਕਰਕੇ ਜਿਹੜਾ ਨਾ ਸਾਡਾ ਪ੍ਰੋਡਕਟ ਬਾਕੀਆਂ ਨਾਲੋਂ ਵੱਖਰਾ ਹੈਗਾ। ਆਹ ਦੇਖੋ ਜੀ, ਆਹ ਸਾਡੀ ਦੂਜੀ ਮਸ਼ੀਨ ਹੈਗੀ, ਇਹ ਵੀ ਸੀ ਐਨ ਸੀ ਮਸ਼ੀਨ ਹੈਗੀ। ਇਹਦੇ ਵਿੱਚ ਅਸੀਂ ਹੁਣ ਜਿੱਦਾਂ ਤੁਹਾਡੇ ਕੋਇਲ ਆਉਂਦੇ ਹੈਗੇ ਆ, ਤਿੰਨ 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 ਚਾਰ ਚਾਰ ਕੁਇੰਟਲ ਦੇ ਕੋਇਲ ਆਉਂਦੇ ਹੈਗੇ ਆ, ਉਹਨਾਂ ਨੂੰ ਅਸੀਂ ਇਹਦੇ ਵਿੱਚ ਜਿਹੜਾ ਹੈ ਨਾ ਉੱਥੇ ਡੀ ਕੋਇਲਰ ਤੇ ਚੜਾ ਦਿੰਦੇ ਹੈਗੇ ਆ। ਡੀ ਕੋਇਲਰ ਤੇ ਚੜ੍ਹਨ ਤੋਂ ਬਾਅਦ ਇਹ ਸਾਰਾ ਇੱਥੇ ਇਹਦੇ ਵਿੱਚ ਅਸੀਂ ਸੈੱਟ ਕਰ ਦਿੰਦੇ ਹੈਗੇ ਆ। ਉਹਦੇ ਬਾਅਦ ਸਾਰੀ ਮੇਜਰਮੈਂਟ ਜਿਹੜੀ ਹੈ ਨਾ ਅਸੀਂ ਇਹਦੇ ਤੇ ਨੂਮੈਰਿਕ ਭਰ ਦਿੰਦੇ ਹੈਗੇ। ਠੀਕ ਹੈ ਜੀ। ਇਹਦੇ ਵਿੱਚ ਸਾਨੂੰ ਮੰਨ ਲਓ ਚੁਰਾਸੀ ਇੰਚ ਦਾ ਪੀਸ ਚਾਹੀਦਾ ਹੈਗਾ ਜਾਂ ਬੱਤੀ ਇੰਚ ਦਾ ਪੀਸ ਚਾਹੀਦਾ ਹੈਗਾ, ਉਹ ਇਹਦੇ ਤੇ ਅਸੀਂ ਫੀਡ ਕਰ ਦੇਣਾ ਹੈਗਾ। ਜਿੱਦਾਂ ਕਿ ਸਾਡੇ ਆਪਰੇਟਰ ਸਾਹਿਬ ਦਿਖਾ ਰਹੇ ਹੈਗੇ ਤੁਹਾਨੂੰ ਨਾ ਕਿ ਇਹ ਕਿੱਦਾਂ ਇਹਦੇ ਚ ਨੂਮੈਰਿਕ ਭਰਦੇ ਆ। ਹੁਣ ਇਹਦੇ ਤੇ ਭਰ ਦਿੱਤਾ ਹੋਇਆ ਤੇ ਆਹ ਆਟੋਮੈਟਿਕ ਦੇਖੋ, ਆਹ ਮਸ਼ੀਨ ਜਿਹੜੀ ਹੈ ਨਾ ਤੁਹਾਨੂੰ ਕੱਟ ਕੱਟ ਕਰਕੇ ਦਿਖਾਏਗੀ। ਦੂਜਾ ਪੀਸ ਵੀ ਕੱਟ ਕਰਕੇ ਦਿਖਾਓ। ਆਹ ਦੇਖੋ ਤੁਹਾਡੇ ਸਾਹਮਣੇ ਹੁਣ ਇਹਨਾਂ ਨੇ ਫੇਰ ਨੂਮੈਰਿਕ ਭਰਨਾ ਹੈਗਾ।
ਆਟੋਮੈਟਿਕ ਹੀ ਉਹ ਕੱਟਿਆ ਜਾਏਗਾ, ਕੋਈ ਕੈਂਚੀ ਦੀ ਲੋੜ ਨਹੀਂ, ਕੋਈ ਗ੍ਰਾਈਂਡਰ ਦੀ ਲੋੜ ਨਹੀਂ, ਔਰ ਐਕੂਰੇਸੀ ਜਿਹੜੀ ਹੈ ਨਾ ਪੂਰੀ ਦੀ ਪੂਰੀ ਡਿਗਰੀ ਦੇ ਵਿੱਚ ਮਾਲ ਕੱਟਿਆ ਜਾਂਦਾ ਹੈਗਾ। ਇਹ ਇਹ ਨਹੀਂ ਹੈ ਕਿ ਇੱਧਰੋਂ ਕੁਝ ਕੱਟਿਆ ਗਿਆ ਤੇ ਇੱਧਰ ਕੁਝ ਕੱਟਿਆ ਗਿਆ, ਤੇ ਨਾ ਹੀ ਇਹਦੇ ਵਿੱਚ ਜਿਹੜਾ ਹੈ ਨਾ ਕੋਈ ਜਿਹੜਾ ਕੀ ਸਮਝ ਲਓ ਵੀ ਬਦਗੁਣੀਆਂ ਹੁੰਦਾ ਹੈਗਾ, ਜਿੱਦਾਂ ਪੰਜਾਬੀ ਭਾਸ਼ਾ ਕਹਿੰਦੇ ਬਦਗੁਣੀਆਂ ਚੀਜ਼ ਨਹੀਂ ਹੁੰਦੀ ਹੈਗੀ। ਸਾਡਾ ਜਿਹੜਾ ਨਾ ਪ੍ਰੋਡਕਟ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਇਹੀ ਹੈ ਵੀ ਆਪਾਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦੇ ਹੈਗੇ।
ਬਿਲਕੁਲ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ। ਸਾਡਾ ਸ਼ਿਵਾ ਸਟੀਲ ਪਹੁੰਚਣ ਦਾ ਮੋਟਿਵ ਵੀ ਇਹੀ ਸੀਗਾ ਕਿ ਜੋ ਸਥਾਨਿਕ ਵਸਨੀਕ ਨੇ nangal, ਚਾਹੇ ਊਨਾ, ਚਾਹੇ ਹਿਮਾਚਲ, ਚਾਹੇ ਪੰਜਾਬ, ਉਹਨਾਂ ਨੂੰ ਦੱਸਣ ਦਾ ਕਿ ਐਕੂਰੇਸੀ ਕੀ ਹੁੰਦੀ ਹੈ, ਕਿਵੇਂ ਕੰਮ ਕੀਤਾ ਜਾਂਦਾ ਹੈ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਪਤਾ ਹੁੰਦਾ ਚੁਗਾਠਾਂ ਵੇਖਣ ਨੂੰ ਇੱਕੋ ਜਿਹੀਆਂ ਲੱਗਦੀਆਂ ਨੇ, ਪਰ ਫਰਕ ਕੀ ਹੁੰਦਾ ਹੈ ਉਹ ਬਰੀਕੀ ਨਾਲ ਸਮਝਾਉਣ ਦਾ ਇਹ ਮਕਸਦ ਦੇ ਨਾਲ ਹੀ ਅੱਜ ਅਸੀਂ ਇਹ ਖਾਸ ਵੀਡੀਓ ਤੁਹਾਡੇ ਲਈ ਬਣਾ ਰਹੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਕਿਉਂਕਿ ਜੋ ਤੁਹਾਡੇ ਸਾਕ ਸੰਬੰਧੀ ਨੇ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਜੋ ਪਲਾਨ ਕਰ ਰਹੇ ਨੇ ਕਿ ਉਹਨਾਂ ਨੇ ਘਰ ਬਣਾਉਣਾ ਹੈ, ਸੋਚ ਸਮਝ ਕੇ ਪੈਸਾ ਲਗਾਉਣਾ ਹੈ, ਉਹਨਾਂ ਦੀ ਪੈਸੇ ਦੀ ਵੇਸਟੇਜ ਨਾ ਹੋਵੇ, ਉਹਨਾਂ ਨੇ ਜੋ ਸਮਾਨ ਖਰੀਦਿਆ ਹੈ ਉਸ ਦਾ ਨੁਕਸਾਨ ਨਾ ਹੋਵੇ। ਤਾਂ ਪਹੁੰਚਣਾ ਕਿੱਥੇ ਹੈ? ਸ਼ਿਵਾ ਸਟੀਲ ਮਹਿਤਪੁਰ, ਤੇ ਇਹਨਾਂ ਦੇ ਨੰਬਰ ਵੀ ਲਗਾਤਾਰ ਸਕਰੀਨ ਤੇ ਡਿਸਪਲੇ ਹੋ ਰਹੇ ਨੇ। Punjab Tv Prime ਦੀ ਕੋਈ ਵੀਡੀਓ ਲਾਈਕ ਤੇ ਸ਼ੇਅਰ ਕਰਕੇ ਆਏਗਾ ਜੀ, ਉਸ ਦੇ ਲਈ ਕੀ ਖਾਸ ਹੋਣ ਵਾਲਾ ਹੈ ਦੱਸ ਦਿਓ।
ਦੇਖੋ ਜੀ, Punjab Tv Prime ਤੇ ਜਿਹੜਾ ਵੀ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੇਗਾ, ਅਸੀਂ ਉਹਨਾਂ ਨੂੰ ਅਸ਼ੋਰ ਗਿਫਟ ਦਵਾਂਗੇ, ਇਹ ਸਾਡਾ ਦਾਅਵਾ ਹੈ।
ਕਦੋਂ ਤੱਕ ਅਸ਼ੋਰ ਗਿਫਟ ਮਿਲੇਗਾ ਜੀ?
ਦੇਖੋ, ਅਸ਼ੋਰ ਗਿਫਟ ਇੱਕ ਸਾਲ ਤੱਕ, ਅੱਜ ਤੋਂ ਇੱਕ ਸਾਲ ਤੱਕ ਤੁਸੀਂ ਜਿਹੜਾ ਹੈ ਨਾ ਅਗਰ ਸਾਨੂੰ ਇਹ ਦਿਖਾਉਂਦੇ ਹੈਗੇ ਆ ਕੇ ਕਿ ਆਹ ਦੇਖੋ ਜੀ, ਅਸੀਂ ਤੁਹਾਨੂੰ ਇਹ ਤੁਹਾਡੀ ਵੀਡੀਓ ਲਾਈਕ ਤੇ ਸ਼ੇਅਰ ਕੀਤੀ ਹੈ ਤੇ ਆਹ ਸਾਡਾ ਆਰਡਰ ਹੈ, ਤੇ ਇਹ ਜਦੋਂ ਸਾਨੂੰ ਦਿਖਾਏਗਾ ਤਾਂ ਅਸੀਂ ਉਹਨੂੰ ਅਸ਼ੋਰ ਗਿਫਟ ਦੇਵਾਂਗੇ।
ਬਿਲਕੁਲ ਅਸ਼ੋਰ ਗਿਫਟ ਤੁਹਾਨੂੰ ਮਿਲਣ ਜਾ ਰਿਹਾ ਹੈ ਜੇਕਰ ਤੁਸੀਂ Punjab Tv Prime ਦੀ ਇਸ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਲਾਈਕ ਕਰੋਗੇ ਤੇ ਆ ਕੇ ਦਿਖਾਓਗੇ ਬਾਊ ਜੀ ਨੇ ਕਿ ਦੇਖੋ ਅਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕੀਤਾ ਹੈ, ਤਾਂ ਸ਼ੋਰ ਗਿਫਟ ਤੁਹਾਨੂੰ ਪੱਕਾ ਮਿਲਣ ਜਾ ਰਿਹਾ ਹੈ। ਇਹ ਤਾਂ ਹੋ ਗਈ ਤੁਹਾਡੇ ਵੱਲੋਂ। ਸਾਡੇ ਵੱਲੋਂ ਜੇ ਮੈਂ ਬੋਲਿਆ ਜੀ ਐਨੇ ਨਾਲ ਗੱਲ ਨਹੀਂ ਜੀ ਬਣਨੀ, ਕਿਉਂਕਿ ਅਸੀਂ ਪੂਰਾ ਪੰਜਾਬ ਹਿਮਾਚਲ ਛੱਡ ਕੇ ਤੁਹਾਡੇ ਇੱਥੇ ਆਏ ਹਾਂ, ਦਰਸ਼ਕਾਂ ਤੱਕ ਅਸੀਂ ਇਹ ਵੀਡੀਓ ਪਹੁੰਚਾ ਰਹੇ ਹਾਂ। ਹੋਰ ਮਾਨਤਾਨ ਕੀ ਕਰੋਗੇ ਤਾਂ ਇੱਕ ਵਾਰ ਦੱਸ ਦਿਓ, ਹੋਰ ਮਾਨਤਾਨ ਕੀ ਕਰੋਗੇ ਜੀ ਤੁਸੀਂ?
ਦੇਖੋ, ਲਾਈਕ ਤੇ ਸ਼ੇਅਰ ਕਰਨ ਨਾਲ ਗਿਫਟ ਤੇ ਆਪਾਂ ਦੇਵਾਂਗੇ ਹੀ ਦੇਵਾਂਗੇ, ਨਾਲ ਅਸੀਂ ਉਹ ਜਿਹੜਾ ਉਹਨਾਂ ਨੂੰ ਸਾਨੂੰ ਜੋ ਆਰਡਰ ਦਿੰਦੇ ਹੈ ਤਾਂ ਉਹਨਾਂ ਨੂੰ ਆਪਾਂ ਹੋਰ ਉਹਦੇ 'ਚ ਕੰਸੈਸ਼ਨ ਕਰਾਂਗੇ, ਜਿਹੜਾ ਸਾਡੀ ਉਹਨਾਂ ਦੀ ਕਾਸਟ ਬਣੇਗੀ ਉਹਦੇ 'ਚੋਂ ਰਿਬੇਟ ਵੀ ਦੇਵਾਂਗੇ, ਬਿੱਲ ਦੇ ਵਿੱਚ ਰਿਬੇਟ ਦੇਵਾਂਗੇ।
ਬਿੱਲ ਦੇ ਵਿੱਚ ਰਿਬੇਟ ਦੋਗੇ ਜੀ? ਤੇ ਸੁਪਨਿਆਂ ਦਾ ਘਰ ਬਣਾਉਣ ਦੇ ਲਈ ਤੁਸੀਂ ਹੁਣ ਜੇ ਸੋਚ ਲਿਆ ਹੈ ਤਾਂ ਡਰਨ ਦੀ ਜ਼ਰੂਰਤ ਨਹੀਂ ਹੈ। ਤੁਹਾਡੇ ਪੈਸੇ ਦੀ ਸਹੀ ਵੈਲਿਊਏਸ਼ਨ ਅਸੀਂ ਕਰਨ ਜਾ ਰਹੇ ਹਾਂ, ਜਿਸ ਦੇ ਮਕਸਦ ਦੇ ਨਾਲ ਅਸੀਂ ਪਹੁੰਚੇ ਸੀਗੇ ਸ਼ਿਵਾ ਸਟੀਲ ਮਹਿਤਪੁਰ ਵਿਖੇ, ਜਿੱਥੇ ਖਾਸ ਆਧੁਨਿਕ ਕੰਪਿਊਟਰਾਈਜ਼ਡ ਮਸ਼ੀਨਾਂ ਦੇ ਨਾਲ ਕਟਿੰਗ ਕਰਕੇ ਤੁਹਾਡੇ ਘਰ ਦੇ ਲਈ ਖਾਸ ਸਮਾਨ ਤਿਆਰ ਕੀਤਾ ਜਾਂਦਾ ਹੈ। ਚਾਹੇ ਚੁਗਾਠਾਂ ਦੀ ਗੱਲ ਕਰ ਲਓ, ਚਾਹੇ ਗੇਟਸ ਦੀ ਗੱਲ ਕਰ ਲਓ, ਚਾਹੇ ਗਲਾਸਿਸ ਦੀ ਗੱਲ ਕਰ ਲਓ, ਚਾਹੇ ਮਾਡੂਲਰ ਕਿਚਨ ਬਣਾਉਣ ਦੀ ਗੱਲ ਕਰ ਲਈਏ, ਤਾਂ ਇਹ ਸਾਰਾ ਕੁਝ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ ਹੈ। ਤੁਹਾਡੇ ਘਰ ਸਪੈਸ਼ਲ ਵਿਜ਼ਿਟ ਵੀ ਇਹ ਕਰਕੇ ਆਉਣਗੇ ਤੇ ਤੁਹਾਨੂੰ ਦੱਸਣਗੇ ਕਿ ਕਿਸ ਪ੍ਰਕਾਰ ਇਹ ਕੰਮ ਕਰਦੇ ਨੇ। ਤੇ ਖਾਸ ਗੱਲ, ਜੇਕਰ ਤੁਸੀਂ ਡੈਮੋ ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰ ਵਿਜ਼ਿਟ ਜ਼ਰੂਰ ਕਰਨਾ ਸ਼ਿਵਾ ਸਟੀਲ ਮਹਿਤਪੁਰ ਵਿਖੇ। ਤੇ ਨਾਲ ਹੀ ਸੋਨੇ ਤੇ ਸੁਹਾਗੇ ਵਾਲੀ ਗੱਲ ਵੀ ਜ਼ਰੂਰ ਹੋ ਗਈ ਹੈ, ਕਿਉਂਕਿ ਇਸ ਵੀਡੀਓ ਨੂੰ ਸ਼ੇਅਰ ਕਰਨ ਤੇ ਮਿਲਣ ਜਾ ਰਿਹਾ ਤੁਹਾਨੂੰ ਅਸ਼ੋਰ ਗਿਫਟ ਤੇ ਨਾਲ ਹੀ ਮਿਲੇਗਾ ਬਿੱਲ ਉੱਤੇ ਵੱਧ ਤੋਂ ਵੱਧ ਡਿਸਕਾਊਂਟ। ਤੇ ਹੁਣ ਕਰ ਦਿਓ ਸ਼ੇਅਰ ਇਸ ਵੀਡੀਓ ਨੂੰ ਤਾਂ ਕਿ ਤੁਹਾਡੇ ਸਾਰੇ ਜਾਣ ਪਹਿਚਾਣ ਵਾਲੇ, ਤੁਹਾਡੇ ਪਰਿਜਨ ਇਸ ਵੀਡੀਓ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ। ਫਿਲਹਾਲ ਮੈਨੂੰ ਯਾਨੀ ਕਿ rakeshrana ਨੂੰ ਦਿਓ ਇਜਾਜ਼ਤ ਤੇ ਅਗਲੀ ਵਾਰ ਫਿਰ ਮਿਲਾਂਗੇ ਅਜਿਹੀਆਂ ਹੋਰ ਲਾਹੇਵੰਦ ਵੀਡੀਓ ਬਣਾ ਕੇ, ਤਾਂ ਕਿ ਸਾਡੇ ਸਰੋਤਿਆਂ ਨੂੰ ਵੱਧ ਤੋਂ ਵੱਧ ਲਾਭ ਮਿਲ ਸਕੇ। ਫਿਲਹਾਲ ਦੇ ਲਈ ਯਾਨੀ ਕਿ ਮੈਨੂੰ rakeshrana ਨੂੰ ਦਿਓ ਇਜਾਜ਼ਤ, ਧੰਨਵਾਦ।